ਤਾਮਸਿਕ ਦੇ ਵਿੱਚ ਕਲੇਜੀ, ਸ਼ਰਾਬ, ਜਿਹੜੇ ਇਹ ਭੋਗ ਪ੍ਰਸ਼ਾਦ ਚੱਲਦੇ ਆ, ਮਤਲਬ ਘਰ ਚੋਂ ਬਾਹਰ ਨੂੰ ਭੱਜਣਾ ਵੀ ਮੈਂ ਘਰ ਰਹਿਣਾ ਹੀ ਨਹੀਂ, ਮੈਂ ਘਰੋਂ ਨਿਕਲ ਜਾਣਾ, ਆਪਣੇ ਘਰ ਤੋਂ ਇਨਸਾਨ ਦਾ ਜੀ ਅੱਕ ਜਾਂਦਾ।
ਜੀ। ਹੂੰ, ਹੂੰ। ਹੂੰ, ਹੂੰ, ਹੂੰ।
ਤਾਂਤਰਿਕ ਹੈ ਉਹ ਚੰਦ ਪੈਸਿਆਂ ਦੀ ਖਾਤਰ ਕਿਸੇ ਮੁਰਦੇ ਦੀ ਹੱਡੀ ਚੁੱਕ ਲਈ, ਉਹਦਾ ਹੱਡੀ ਕਰਕੇ ਉਹਦੇ ਉੱਤੇ ਮੰਤਰ ਪੜ੍ਹ ਕੇ ਉਹਦਾ ਮਸਾਨ ਕੱਢ ਲਿਆ, ਉਹਦਾ ਮਸਾਨ ਕੱਢ ਕੇ ਐਂਡ ਜਿਹਦੇ ਉੱਤੇ ਚੱਲੀ ਹੁੰਦੀ ਆ ਉਹਦਾ ਸੁਭਾਅ ਬੜਾ ਚਿੜਚਿੜਾ ਹੋ ਜਾਂਦਾ।
ਹੂੰ, ਹੂੰ। ਬਿਲਕੁਲ। ਹੂੰ। ਹੂੰ, ਹੂੰ। ਹੂੰ, ਹੂੰ।
ਬਟ ਪੈਸਾ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਦਿਮਾਗ ਖਰਾਬ ਕਰ ਦਿੰਦਾ।
ਹਾਂ, ਬਿਲਕੁਲ।
ਹੱਸਦੇ ਵਸਦੇ ਘਰ ਨੂੰ ਉਜਾੜ ਕੇ ਰੱਖ ਦੇਣਾ, ਉਹਦੇ ਘਰ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਛੱਡ ਦੇਣੀਆਂ ਕਿ ਉਹ ਮਰਨ ਨੂੰ ਵੀ ਜਗ੍ਹਾ ਨਾ ਲੱਭੇ ਉਹਨੂੰ।
ਹੂੰ, ਹੂੰ।
ਤੇ ਇਸ ਤੋਂ ਵੱਡਾ ਗੁਨਾਹ ਮੈਂ ਤੇ ਸਮਝ ਨਹੀਂ ਸਕਦਾ ਕੋਈ ਦੁਨੀਆ ਦੇ ਉੱਤੇ ਹੈ। ਇੱਕੋ ਗੱਲ ਕਹਿੰਦੇ ਆ ਵੀ ਅਸੀਂ ਬਹੁਤ ਰੱਬ ਦਾ ਨਾਂ ਲੈਂਦੇ ਹਾਂ,
ਹੂੰ।
ਅਸੀਂ ਬਹੁਤ ਜ਼ਿਆਦਾ ਸਪਿਰਚੁਅਲ ਆ, ਅਸੀਂ ਜ਼ਿੰਦਗੀ 'ਚ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਬਟ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਕਿਉਂ? ਪੜ੍ਹਦੇ ਆ ਵੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਲਾਜ।
ਕਿਉਂਕਿ ਰਾਤ।
ਤੇ ਜਦੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਕਸਰ ਆਪਾਂ ਵੇਸਲੇ ਹੋ ਜਾਂਦੇ ਆ, ਆਪਾਂ ਖੁਸ਼ੀਆਂ 'ਚ ਮਨਾ ਰਹੇ ਹੁੰਦੇ ਆ, ਬਟ ਜਿਹੜੇ ਗਲਤ ਪ੍ਰਵਿਰਤੀ ਵਾਲੇ ਲੋਕ ਆ, ਵੀ ਇੱਕ ਵੇਸਲੇਪਣ ਦਾ ਫਾਇਦਾ ਉਠਾ ਕੇ ਮਤਲਬ ਲੋਕ ਆਪਣਾ ਦਾਅ ਲਾ ਜਾਂਦੇ ਆ।
ਹੂੰ, ਹੂੰ, ਹਾਂਜੀ।
ਮੈਂ ਕਹਾਂ ਕਿ ਇਕੱਲੀ ਫੋਟੋ ਦੇ ਉੱਤੇ ਮੈਂ ਮਸਾਣੀ ਚਲਾ ਦੇਵਾਂ ਵੀ ਆਪਣੇ ਕੱਪੜੇ ਕਦੀ ਵੀ ਨਹੀਂ ਦੇਣੇ ਕਿਸੇ ਨੂੰ, ਖਾਸ ਕਰਕੇ
ਜਿਹੜੇ ਸਟੂਡੈਂਟਸ ਜਾਂ ਜਿਹੜੀਆਂ ਜਾਂ ਕਾਲਜਸ ਵਿੱਚ ਪੜ੍ਹ ਰਹੇ ਨੇ, ਉਹਨਾਂ ਦੇ ਉੱਤੇ ਜ਼ਿਆਦਾਤਰ ਕਿਹੜੀਆਂ-ਕਿਹੜੀਆਂ ਕਿਰਿਆਵਾਂ ਚਲਾਈਆਂ ਜਾਂਦੀਆਂ ਨੇ?
ਮੁੰਡੇ ਇਸ ਟਾਈਮ ਸਕੂਲ।
ਮੇਨ ਬੰਧਨ, ਉਹਦੀ ਬੁੱਧੀ ਬੰਨ੍ਹ ਦੇਣੀ,
ਹਾਂ, ਬੁੱਧੀ।
ਜੀ।
ਇਹਦੇ 'ਚ ਵੀ ਮਾਤਾ ਮਸਾਣੀ ਚੱਲਦੀ ਹੈ।